ਇਹ ਪੈਣ ਲੱਗ ਗਿਆ ਮੀਂਹ। ਆ ਮੀਂਹ ਪੈ ਰਿਹਾ ਹੁਣ।
नमस्कार।
ਇਹ ਐਸੀ ਬਾਤ ਹੈ, ਕਿਉਂਕਿ ਜਦੋਂ ਆਟੋ 'ਚ ਬੈਠੇ ਆ, ਇਹ ਕਮਰਾ ਹੀ ਹੈ, ਨਹੀਂ ਮੀਂਹ 'ਚ ਭਿੱਜਦੇ ਫਿਰੀ ਜਾਈਦਾ। ਜੇ ਬਾਰਿਸ਼ ਪੈ ਰਹੀ ਹੈ ਜਿਹੜੀ, ਆ ਦੇਖੋ, ਹੈ ਨਾ, ਕਿੰਨਾ ਅੱਛਾ ਲੱਗਦਾ ਹੈ, ਐਸੀ ਗੱਲ ਨਹੀਂ ਹੈ। ਬਾਰਿਸ਼ ਵੀ ਤਰਸਦੇ ਹਾਂ ਆਪਾਂ ਤਾਂ ਮੀਂਹ ਨੂੰ ਕਿ ਮੀਂਹ ਪਵੇ, ਤੇ ਮੀਂਹ ਪੈ ਰਿਹਾ। ਆਪਾਂ ਹੁਣ ਬੈਠੇ ਹਾਂ ਮੀਂਹ ਤੋਂ ਬਚਣ ਲਈ। ਕਿਹੜਾ ਮੰਦਿਰ ਹੋਣਾ ਦੇਖਣਾ ਆਪਾਂ? ਲਿੰਗੇਸ਼ਵਰ?
ਲਿੰਗਰਾਜ ਮੰਦਿਰ।
ਲਿੰਗਰਾਜ। ਹੁਣ ਅਸੀਂ ਇਹ ਬੈਠੇ ਹਾਂ ਨਾ, ਆਟੋ 'ਚ ਬੈਠੇ ਹਾਂ, ਮੰਦਿਰ ਜਾਵਾਂਗੇ, ਲਿੰਗਾਰਾਜ ਮੰਦਿਰ। ਇਤਿਹਾਸਿਕ ਮਤਲਬ ਮੰਦਿਰਾਂ ਦਾ, ਇਹ ਉੜੀਸਾ ਹੈ ਹੀ ਮੰਦਿਰਾਂ ਦਾ ਆਪਣਾ ਸੂਬਾ ਕਹਿ ਦਈਏ, ਮੰਦਿਰ ਬਹੁਤ ਨੇ। ਲਿੰਗਾਰਾਜ ਬੜਾ, ਬਾਕੀ ਜਾ ਕੇ ਤੁਹਾਨੂੰ, ਕਿਉਂਕਿ ਅੰਦਰ ਕੈਮਰਾ ਨਹੀਂ ਜਾਣ ਦੇਣਾ, ਕੈਮਰਾ ਨਹੀਂ ਜਾਊਗਾ, ਸਾਰਾ ਕੁਝ ਰੱਖਾਂਗੇ ਬਾਹਰ ਤੇ ਦਰਸ਼ਨ ਕਰਾਂਗੇ, ਫਿਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਬਾਹਰਲੀਆਂ। ਉਹ ਦੇਖੋ, ਠੀਕ ਤੇ ਠੀਕ ਹੈ ਜੀ। ਫਿਰ ਆਪਾਂ ਮਿਲਦੇ ਹਾਂ ਹੁਣ ਲਿੰਗਾਰਾਜ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ। ਮੀਂਹ ਤਾਂ ਦੇਖ ਰਹੇ ਹੋ, ਮੀਂਹ ਪੈ ਰਿਹਾ ਹੈ। ਤੇ ਆਪਾਂ ਮੀਂਹ ਤੋਂ ਬਚਣ ਲਈ, ਇਹ ਮੰਦਿਰ ਹੈ ਲਿੰਗੇਸ਼ਵਰ। ਇਹ ਮੰਦਿਰ ਬਹੁਤ, ਮੰਦਿਰ ਸਾਰੇ ਹੀ ਵੈਸੇ ਪਵਿੱਤਰ ਹੁੰਦੇ ਨੇ, ਪਰ ਜਿਹੜਾ ਮੰਦਿਰ ਹੈ ਨਾ, ਇਹ ਮੰਦਿਰ ਮੈਂ ਅੰਦਰੋਂ ਜਦ ਦੇਖਿਆ ਹੈ, ਅੰਦਰ ਮੰਦਿਰ ਜਿਹੜਾ ਸੈਂਕੜੇ ਹੀ ਮੰਦਿਰ ਨੇ ਅੰਦਰ, ਸੈਂਕੜੇ। ਪਹਿਲਾਂ ਆਪਾਂ ਤੁਹਾਨੂੰ ਹੋਰ, ਇੱਕ ਮੈਂ ਹੋਰ ਤੁਹਾਨੂੰ ਪਹਿਲਾਂ ਗੱਲ ਦੱਸ ਦਿਆਂ, ਜਿਹੜਾ ਇਹ ਮੰਦਿਰ ਹੈ ਨਾ, ਜਿਹੜਾ ਝੰਡਾ ਹੈ, ਇੱਥੇ ਰਾਮ ਜੀ ਦੇ ਧਨੁਸ਼ ਦਾ ਲੱਗਿਆ ਹੋਇਆ ਹੈ, ਇਸ ਦੇ ਉੱਪਰ ਝੰਡਾ ਲੱਗਿਆ ਹੋਇਆ ਹੈ। ਇਹ ਆਹ ਜਿਹੜਾ ਦਿਖ ਰਿਹਾ ਹੈ। ਤੇ ਜਿਹੜਾ ਇਹ ਝੰਡਾ ਹੈ, ਇੱਕੋ ਹੀ ਝੰਡਾ ਹੈ। ਲਿੰਗਰਾਜ ਮੰਦਿਰ 'ਚ ਘੱਟੋ ਘੱਟ ਨੇ ਜਿੰਨੇ ਮੈਂ ਗਿਣ ਨਹੀਂ ਸਕਿਆ, 100 ਮੰਦਿਰ ਤਾਂ ਹੋਊਗਾ। ਛੋਟੇ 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 ਮੰਦਿਰ ਨੇ ਤੇ ਬਹੁਤ, ਮਤਲਬ 100 ਤੋਂ ਘੱਟ ਨਹੀਂ ਹੋਣਾ, ਵੱਧ ਚਾਹੇ ਹੋਵੇ। ਪਰ ਇੱਕ ਜਿਹੜੀ ਮੈਂ ਗੱਲ ਨੋਟ ਕੀਤੀ ਹੈ, ਮੰਦਰ 100 ਹੈ, ਝੰਡਾ ਇੱਕ ਹੈ। ਇਹ ਜਿਵੇਂ ਨਾ ਆਪਾਂ ਹੁੰਦਾ ਨਾ ਵੀ ਘਰ ਦਾ ਮੁਖੀ, ਇਸ ਤਰ੍ਹਾਂ ਹੀ ਜਗਨਨਾਥ ਵੀ ਐਂ ਸੀ। ਜਗਨਨਾਥ ਵੀ ਇੱਕ ਮੰਦਰ, ਇੱਕ ਝੰਡਾ ਇੱਕ ਹੈ, ਬਾਕੀ ਛੋਟੇ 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 ਮੰਦਰ ਉੱਥੇ ਬਹੁਤ ਨੇ। ਇਹ ਮੈਨੂੰ ਲੱਗਦਾ ਇੱਕ ਸਿੰਬੋਲਿਕ ਚੀਜ਼ ਹੈ ਵੀ ਆਗੂ ਇੱਕ ਹੋਣਾ ਚਾਹੀਦਾ। ਇਸ 'ਚ ਝੰਡਾ ਇੱਕ ਦਾ ਮਤਲਬ ਇੱਕ ਨੂੰ ਮੰਨੋ, ਜਾਂ ਆਪਣੀ ਮਨਾ ਲਓ ਜਾਂ ਕਿਸੇ ਦੀ ਮੰਨ ਲਓ। ਤੇ ਆਹ ਸਾਰਾ ਤੁਸੀਂ ਦੇਖੋ ਦੁਬਾਰਾ ਫਿਰ।
हरा दीन है। का भवा? कहा इनके डबल टूटा हो जाएगा।
ਇਹ ਦੇਖੋ, ਇਹ ਸਰੋਵਰ, ਇਹ ਸਰੋਵਰ ਬੜਾ ਦੇਖੋ। ਅੱਛਾ, ਇਹ ਪੂਰਾ ਮੰਦਰ ਇੱਕ ਵਾਰ ਹੋਰ ਵਿਊ ਮਾਰ ਲਿਆ ਮੰਦਰ ਦਾ। ਮੰਦਰ ਵਾਕਈ ਇਹ ਦੇਖੋ ਸਰੋਵਰ ਕਿੰਨਾ ਆਲੀਸ਼ਾਨ, ਕਿੰਨੀ ਮੁਸ਼ੱਕਤ ਹੋਈ ਹੋਊਗੀ, ਕਿੰਨੀ ਕਾਰੀਗਰੀ ਹੈ ਇਸ ਮੰਦਰ 'ਚ। ਮੰਦਰ ਦੇ ਬਾਹਰ ਸਰੋਵਰ ਹੈ। ਸਰੋਵਰ ਤਾਂ ਪਵਿੱਤਰਤਾ ਦਾ ਇੱਕ ਪ੍ਰਤੀਕ ਹੈ। ਸਰੋਵਰ ਤੁਹਾਡੇ ਸਾਰੇ ਪਾਪ ਧੋ ਦਿੰਦਾ ਹੈ, ਤੁਹਾਨੂੰ ਸੁਮੱਤ ਬਖਸ਼ਦਾ। ਜਿਹੜਾ ਪਵਿੱਤਰ ਪਾਣੀ ਹੈ, ਬਹੁਤ ਇੱਕ ਜਿਵੇਂ ਕਹਿ ਦਈਏ ਇਨਸਾਨ 'ਚ ਨਾ ਨਵੀਂ ਰੂਹ ਫੂਕਦੇ ਆ ਇਹੋ ਜਿਹੇ ਸਰੋਵਰ, ਇਹੋ ਜਿਹੇ ਮੰਦਰ। ਇੱਕ ਆਪਣੇ ਆਪ 'ਤੇ, ਆਪਣੇ ਇਨਸਾਨ ਹੋਣ 'ਤੇ, ਮਨੁੱਖ ਹੋਣ 'ਤੇ ਐਂ ਮਾਣ ਕਰਨ ਜੀ ਕਰਦਾ ਵੀ ਅਸੀਂ ਹਿੰਦੁਸਤਾਨੀ ਹਾਂ। ਹਿੰਦੁਸਤਾਨੀ ਹੋਣ 'ਤੇ ਮਾਣ ਸਭ ਨੂੰ ਹੋਣਾ ਚਾਹੀਦਾ ਹੈ। ਪਰ ਜਿਹੜਾ ਇਹ ਧਰੋਹਰ ਦੇਖ ਰਹੇ ਹਾਂ ਅਸੀਂ, ਆਹ ਦੇਖੋ ਸਰੋਵਰ, ਇਹ 'ਤੇ ਮਾਣ ਕਿਉਂ ਨਹੀਂ ਹੋਣਾ? ਇਹ ਜਿਹੜੇ ਸਾਡੀ ਕਾਰੀਗਰੀ ਦਾ, ਇਮਾਰਤ ਸਾਜ਼ੀ ਦਾ ਜਿਹੜਾ ਨਮੂਨਾ, ਆਪਾਂ ਵੀ ਤਾਂ ਨਹੀਂ ਕਹਿੰਦੇ, सारे जहां से अच्छा हिंदुस्तान हमारा। ਇਹ ਅੱਛਾਈਆਂ ਦੇ ਨਮੂਨੇ ਹੈ, ਇੱਕ ਉੱਤਮ ਨਮੂਨੇ। ਇਹ ਲਿੰਗਰਾਜ ਮੰਦਰ, ਇਹ ਥੋੜ੍ਹਾ ਕਿਉਂਕਿ ਅੰਦਰ ਨਾ ਕੈਮਰਾ ਜਾਵੇ, ਨਾ ਕੋਈ ਹੋਰ ਚੀਜ਼ ਜਾਵੇ, ਇਸ ਲਈ ਇੱਥੋਂ ਹੀ ਜਿੰਨਾ ਮੈਂ ਗੱਲ ਕਰ ਸਕਿਆ, ਮੇਰੇ ਖਿਆਲ 'ਚ ਬਹੁਤ ਹੈ। ਇਹ ਜਿਹੜਾ ਸਰੋਵਰ ਹੈ, ਇਹ ਲਿੰਗਾਰਾਜ ਮਹਾਰਾਜ ਜਿਹੜੇ ਹੈ, ਲਿੰਗਾਰਾਜ ਸ਼ਿਵ ਜੀ, ਸ਼ਿਵ ਜੀ ਨੂੰ ਲਿੰਗਾਰਾਜ ਕਹਿੰਦੇ ਨੇ। ਜਿਹੜਾ ਲਿੰਗਾਰਾਜ ਮੰਦਿਰ ਆਪਾਂ ਦੇਖਿਆ ਤੇ ਇਹ ਲਿੰਗਾਰਾਜ ਦਾ ਸਰੋਵਰ। ਇਹ ਸਰੋਵਰ ਬਾਰੇ ਜਿਹੜੀ ਦੰਤ ਕਥਾ ਹੈ ਜਾਂ ਕਹਿੰਦੇ ਨੇ ਜਿਹੜੀ ਗੱਲ ਵੀ ਇਹ ਸਰੋਵਰ 'ਚ ਨਾ ਗੰਗਾ ਜੀ ਤੋਂ ਇੱਕ ਇੱਕ ਬੂੰਦ ਲਿਆ ਕੇ ਬਣਾਇਆ ਗਿਆ ਤੇ ਲਿੰਗਾਰਾਜ ਮਹਾਰਾਜ ਜਿਹੜੇ ਹੈ, ਉਹ ਇੱਥੇ ਆਪ ਖੁਦ ਸਵਾਰੀ ਕਰਦੇ ਨੇ ਆ ਕੇ ਇਹ ਸਰੋਵਰ 'ਚ। ਮੈਂ ਕਿਹਾ ਵੀ ਇਹ ਵੀ ਜਾਣਕਾਰੀ ਦੇ ਦਈਏ। ਲਿੰਗਾਰਾਜ ਸ਼ਿਵ ਜੀ ਦਾ ਹੀ, ਮੈਨੂੰ ਲੱਗ ਰਿਹਾ ਸੀਗਾ
ਅਨੰਤ ਵਾਸੁਦੇਵ ਮੰਦਿਰ।
ਇਹ ਲਿੰਗਾਰਾਜ ਸ਼ਿਵ ਜੀ ਮੰਦਿਰ ਹੋਣਾ ਚਾਹੀਦਾ। ਔਰ ਇਹੀ ਮੈਨੂੰ ਦੱਸਿਆ ਵੀ ਇਹ ਲਿੰਗਾਰਾਜ ਸ਼ਿਵ ਜੀ ਦਾ ਮੰਦਿਰ ਹੈ। ਔਰ ਸ਼ਿਵ ਜੀ ਇੱਥੇ ਆ ਕੇ ਆਪਣੇ ਸਵਾਰੀ, ਆਪਣੇ ਆਉਂਦੇ ਨੇ ਇਹ ਸਰੋਵਰ 'ਚ। ਤੇ ਇਹ ਸਾਰੀ ਇਤਿਹਾਸ ਹੈ। ਤੇ ਇਹ ਨਾਲ ਮੰਦਿਰ ਨੇ, ਹੋਰ ਅਨੇਕਾਂ ਮੰਦਿਰ ਨੇ। ਇਹ ਇੱਕ ਹੋਰ ਮੰਦਿਰ ਹੈ, ਅਨੰਤ ਵਾਸੁਦੇਵ ਮੰਦਿਰ ਹੈ ਇਹ।
ਅਨੰਤ ਵਾਸੁਦੇਵ।
ਹੁਣ ਅੱਗੇ ਚੱਲਦੇ ਹਾਂ। ਇੱਕ ਮੇਰੇ ਦਿਮਾਗ ਗੱਲ ਆਈ ਹੈ ਲਿੰਗਾਰਾਜ ਮੰਦਿਰ ਦੇਖ ਕੇ ਤੇ ਜਗਨਨਾਥਪੁਰੀ ਦਾ ਮੰਦਿਰ ਦੇਖ ਕੇ, ਤੇ ਮੇਰੇ ਖਿਆਲ ਆਇਆ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਖਿਆਲ ਗੱਲ ਇਹ ਹੈ, ਮੇਰੇ ਜਿਹੜਾ ਖਿਆਲ ਆਇਆ ਹੈ, ਜਿਹੜੇ ਜਗਨਨਾਥ ਮੰਦਿਰ ਹੈ, ਲਿੰਗਾਰਾਜਾ ਮੰਦਿਰ ਹੈ, ਸੈਂਕੜੇ ਮੰਦਿਰ ਨੇ, ਸੈਂਕੜੇ, ਝੰਡਾ ਇੱਕ ਹੈ। ਮੈਨੂੰ ਤਾਂ ਲੱਗਦਾ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਜਿਹੜੇ ਮੰਦਿਰ ਨੇ, ਸੈਂਕੜੇ ਮੰਦਿਰ ਨੇ, ਇਹ ਮੋਤੀ ਨੇ ਤੇ ਜਿਹੜਾ ਇੱਕ ਝੰਡਾ ਲੱਗਿਆ ਹੋਇਆ ਹੈ, ਇੱਕ ਮੰਦਿਰ ਮੇਨ ਮੁੱਖ ਮੰਦਿਰ ਹੈ, ਇਹ ਧਾਗਾ ਹੈ। ਤੇ ਇਹਨੂੰ ਆਪਾਂ ਕਹੀਏ ਅਨੇਕਤਾ 'ਚ ਏਕਤਾ ਕਹਿਣਾ ਬਣਦਾ ਨਾ। ਜਿਹੜਾ ਆਪਣਾ ਹਿੰਦੁਸਤਾਨ ਦਾ ਤਹਿਜ਼ੀਬ ਹੈ, ਅਨੇਕਤਾ 'ਚ ਏਕਤਾ, ਅਲੱਗ-ਅਲੱਗ ਭਾਈਚਾਰੇ, ਜਾਤ ਪਾਤ ਦੇ ਲੋਕ, ਸੱਭਿਆਚਾਰ ਦੇ ਲੋਕ ਸਾਰੇ ਜਿਹੜੇ ਰਹਿ ਰਹੇ ਨੇ। ਇਹ ਮੰਦਿਰ ਸਾਡੇ ਜਿਹੜਾ ਹਿੰਦੁਸਤਾਨ ਦੀ ਮਿਜ਼ਾਜ ਹੈ, ਤਬੀਅਤ ਹੈ, ਉਹਦੀ ਜਾਮ ਵੀ ਭਰਦੇ ਨੇ ਵੀ ਜੋ ਹੋਊ ਇੱਕ ਹੋਣਾ ਚਾਹੀਦਾ ਹੈ। ਮੋਤੀ ਜਿੰਨੇ ਮਰਜ਼ੀ ਹੋਣ, ਧਾਗਾ ਇੱਕ ਹੁੰਦਾ ਹੈ। ਧਰਮ, ਮਜ਼ਹਬ, ਜਾਤਾਂ ਪਾਤਾਂ, ਰੰਗ ਨਸਲ ਜਿੰਨੇ ਮਰਜ਼ੀ ਹੋਣ, ਪਰ ਉਹ ਸਾਰੇ ਹਿੰਦੁਸਤਾਨੀ ਨੇ। ਇਹ ਸਾਡੇ ਨਾ ਲੀਡਰਾਂ ਨੂੰ ਪਤਾ ਨਹੀਂ ਕਦ ਸਮਝ ਆਊ ਵੀ ਜਿਹੜੇ ਸਾਡਾ ਧਰਮ ਜਿਹੜਾ ਕਹਿੰਦੇ ਨੇ ਵੀ ਤੋੜਦਾ ਨਹੀਂ ਜੋੜਦਾ ਹੈ, ਇਹ ਇੱਕ ਸਪਸ਼ਟ ਸੁਨੇਹਾ ਹੈ। ਇਹਨਾਂ ਮੰਦਿਰਾਂ 'ਚ ਇੱਕ ਝੰਡਾ, ਸੈਂਕੜੇ ਮੰਦਰ, ਇਹਨੂੰ ਕਹਿੰਦੇ ਨੇ ਏਕਤਾ 'ਚ ਅਨੇਕਤਾ। ਇਹ ਮੇਰੇ ਕੁਦਰਤੀ ਆਈ ਗੱਲ ਦਿਮਾਗ 'ਚ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਅੱਗੇ ਮਿਲਦੇ ਹਾਂ।